ਕਿ ਜਿਹੜਾ ਸਾਡਾ ਸੁਨੂਰਾ ਜੀ ਸਿੱਖਿਆ ਗ੍ਰਾਂਤੀ ਦੇ ਟੀਚਰਾਂ ਨਾਲ ਹੀ ਆਉਣੀ ਹੈ ਸਾਡੇ ਇੱਥੇ 37 ਪੋਸਟਾਂ ਨਹੀਂ ਆ ਸਕੂਲ ਦੇ ਵਿੱਚ ਉਹਦੇ ਵਿੱਚੋਂ 29 ਪੋਸਟਾਂ ਕਰ ਰਹੇ ਨੇ 6 ਸਾਲਾਂ 7 ਸਾਲਾਂ ਤੋਂ ਪ੍ਰਿੰਸੀਪਲ ਸਾਹਿਬ ਨਹੀਂ ਹੈਗੇ ਤੇ ਉਸ ਤੋਂ ਬਾਅਦ ਜੀ ਇੱਥੇ ਨਾ ਕੋਈ ਮਾਲੀ ਆ ਨਾ ਕੋਈ ਚਪੜਾਸੀ ਆ ਅਰ ਜਿਹੜੀ ਸਿੱਖਿਆ ਗ੍ਰਾਂਤੀ ਹੈ ਜਿਹੜੀ ਅਸੀਂ ਮੰਨਦੇ ਥੋੜੀ ਸਿੱਖਿਆ ਗ੍ਰਾਂਤੀ ਵੀ ਕਾਦੇ ਨਾਲ ਆਉਣੀ ਆ ਉਹ じゃ ਕੰਧਾਂ ਨਾਲ ਆਉਣੀ ਇਹਦਾ ਟੀਚਰਾਂ ਨਾਲ ਆਉਣੀ ਆ ਪਹਿਲੀ ਗੱਲ ਤਾਂ ਜਦੋਂ ਤੁਸੀਂ ਸਿੱਖਿਆ ਗ੍ਰਾਂਤੀ ਲੈ ਕੇ ਆਉਣੀ ਵੀ ਉਹਦਾ ਪਤਾ ਵੀ ਲੱਗਣਾ ਚਾਹੀਦਾ ਕਿ ਉੱਥੇ ਆ ਪੋਸਟਾਂ ਖਾਲੀ ਨੇ ਕਿ ਪਹਿਲਾਂ ਉਹ ਤਾਂ ਭਰੀਆਂ ਜਾਣ ਅਸੀਂ ਵੀ ਮੰਨ ਲਿਆ ਵੀ ਹਾਂ ਸਿੱਖਿਆ ਕ੍ਰਾਂਤੀ ਆਊਗੀ। ਕਣੀਆਂ ਕ੍ਰਾਂਤੀਆਂ ਪਹਿਲਾਂ ਵੀ ਬਹੁਤ ਆਈਆਂ ਨੇ ਫਿਰ ਰੁੜਦੀਆਂ ਰਹਿੰਦੀਆਂ ਨੇ। ਦੂਜੀ ਗੱਲ ਇਹ ਆ ਜੀ ਜਦੋਂ ਛੋਟੀ ਸਰਕਾਰ ਆਈ ਭਗਵੰਤ ਮਾਨ ਸਾਹਿਬ ਸਰਕਾਰ ਦੇ ਵਿੱਚ ਆਏ ਜਦੋਂ ਉਹਨਾਂ ਨੇ 15 ਸਾਲ ਪਸਾ ਪੁਰਾਣੀਆਂ ਬੰਦ ਕਰੀਆਂ ਜੀ। ਸਾਡੇ ਸਕੂਲ ਦੇ ਵਿੱਚ ਦੋ ਬਸਾਂ ਸੀ 8-10 ਸਾਲਾਂ ਤੋਂ ਚਲਾਈਆਂ ਹੋਈਆਂ ਬਸਾਂ ਲੱਕੇ ਦੀਆਂ ਕੁੜੀਆਂ ਜਿਹੜੀਆਂ ਅਸੀਂ ਪਿੰਡ ਦੇ ਸਹਿਯੋਗ ਨਾਲ ਕੁੜੀਆਂ ਨੂੰ ਬਸਾਂ ਦੇ ਵਿੱਚ ਲੈ ਕੇ ਹੁੰਦੇ ਸੇਫਟੀ ਵਾਸਤੇ। ਜਦੋਂ ਸਰਕਾਰ ਆਈ ਜੀ ਆ ਧਾੜੂ ਵਾਲਿਆਂ ਦੀ ਉਹਨਾਂ ਨੇ ਕਹਿੰਦਾ ਵੀ ਸਕੂਲਾਂ ਚੋਂ ਬਸਾਂ ਬੰਦ ਕਰ ਦਿਓ ਪੁਰਾਣੀਆਂ ਬਸਾਂ ਲੈ ਜਿਹੜੀਆਂ ਆ। ਸਾਡੇ ਟੀਚਰਾਂ ਨੂੰ ਆਈ ਉਥੇ ਪ੍ਰੋਬਲਮ ਜੇ ਕੋਈ ਗੱਲਬਾਤ ਹੋ ਗਈ ਤਾਂ ਸਾਡੀਆਂ ਨੌਕਰੀਆਂ ਜਾਣਗੀਆਂ ਦੂਜੀ ਗੱਲ ਦੀ ਆਪਣੇ ਮਲੇਰ ਕੋਲੇ ਜ਼ਿਲ੍ਹੇ ਦੇ ਵਿੱਚ ਦੋ ਸਕੂਲਾਂ ਦੇ ਵਿੱਚ ਵਸਾਂ ਚੱਲਦੀਆਂ ਨੇ ਇੱਕ ਲਸੋਈ ਪਿੰਡ ਦੇ ਵਿੱਚ ਇੱਕ ਹਾਫਨ ਚ ਅਸੀਂ ਜੂਨ ਦੀਆਂ ਛੁੱਟੀਆਂ ਛੁੱਟੀਆਂ ਦੇ ਵਿੱਚ ਜੀ ਪਿੰਡ ਦੇ ਝੋਲੀ ਅੱਡ ਕੇ ਫੰਡ ਇਕੱਠਾ ਕਰਕੇ ਦੋ ਵਸਾਂ ਨਵੀਆਂ ਲਿਆਂਦੀਆਂ ਜੀ ਕੀ ਉਹ ਤੋਂ ਮਗਰੋਂ 3 1/2 ਸਾਲ ਹੋ ਗਏ ਸਰਕਾਰ ਬਣੀ ਨੂੰ ਸਾਡੀ ਉਸ ਗੱਲ ਤੇ ਕੋਈ ਗੌਰ ਕੀਤੀ ਗਈ ਦੋ ਉਹਦੇ ਵਿੱਚ ਡਰਾਈਵਰ ਦੋ ਕਨੈਕਟਰ ਉਹਨਾਂ ਦਾ ਖਰਚਾ ਤੇ ਉਹਨਾਂ ਦਾ ਵਸਾਂ ਦਾ ਤੇਲ ਸਾਰੀ ਕਮੇਟੀ ਦੇ ਰਹੀ ਆ ਕੀ ਸਰਕਾਰ ਵੱਲੋਂ ਕੋਈ ਸਿੱਖਿਆ ਕ੍ਰਾਂਤੀ ਵਾਸਤੇ ਵਿੱਚ ਯੋਗਦਾਨ ਪਾਇਆ ਗਿਆ ਤਿੰਨ ਸਾਲਾਂ ਚ ਬਸਾਂ ਚ ਇਹ ਜਵਾਬ ਲੈ ਲੈ ਜਵਾਬ ਲੈ ਇਹ ਇਹ ਗੱਲ ਹੈ ਜੀ ਹਾਂ ਬਿਲਕੁਲ ਤੇ ਤੇ ਮੈਂ ਸਿਰਫ ਅਪੀਕਰਨਾ ਮਾਪਿਆ ਜਾਂ ਬਸਾਂ ਬੰਦ ਨਹੀਂ ਕਰਦਾ ਬਸਾਂ ਦਾ ਤਾਲੁਕ ਹੈ ਮਾਈਨਿੰਗ ਸਰ ਸਾਡੇ ਸਕੂਲ ਦੇ ਵਿੱਚ 10 ਸਾਲ ਤੋਂ ਪ੍ਰਿੰਸੀਪਲ ਨਹੀਂ ਹੈਗਾ ਜੀ ਜਿਹੜੀ ਸਿੱਖਿਆ ਕ੍ਰਾਂਤੀ ਆ ਸਾਰੇ ਅਸੀਂ ਤੁਹਾਨੂੰ ਇਹ ਪੁੱਛਣਾ ਚਾਹਦੇ ਥੋੜਾ ਪਹਿਲਾਂ ਤਾਂ ਸਮਾਂ 9 ਵਜੇ ਦਾ ਸੀ ਪੌਣੇ 12 ਹੋ ਗਏ ਸਾਡੇ ਬੱਚੇ ਸਵੇਰ ਦੇ ਭੁੱਖੇ ਬੈਠਿਆ ਤੁਸੀਂ ਸਾਰ ਕੋਠੀ ਚ ਉੱਤਰ ਕੇ ਗੱਡੀ 'ਚ ਬਹਿ ਕੇ ਹੋਰੇ ਆ ਗਏ ਜੀ ਸਾਡੇ ਬੱਚਿਆਂ ਦਾ ਕੀ ਕਸੂਰ ਆ ਸਮਾਂ ਚੱਲਦਾ ਪੇਪਰਾਂ ਦਾ ਸਾਰੇ ਪਿੰਡਾਂ ਦੇ ਵਿੱਚ ਬੱਚਿਆਂ ਨੂੰ ਇਕੱਠੇ ਕਰਕੇ ਤਿਆਰ ਕਰਕੇ ਬਿਠਾਇਆ ਜਾਂਦਾ ਵੀ ਐਮਐਲਏ ਸਾਹਿਬ ਆਉਣਗੇ ਤੁਹਾਡੇ ਨਾਲ ਇਹ ਗੱਲ ਕਰਨਗੇ ਅੱਗੇ ਵੀ ਅਸੀਂ ਉੱਥੇ ਨਹਿਰ ਘੜਤੀ ਅਸੀਂ ਉੱਥੇ ਸੂਆ ਬਣਾਤਾ ਜਿਹੜੇ ਸਾਡੇ ਬੱਚੇ ਨੇ ਨਾ ਉਹਨੂੰ ਨਹਿਰ ਦਾ ਮਤਲਬ ਆ ਜੀ ਨਾ ਕੋਈ ਸੂਏ ਦਾ ਮਤਲਬ ਆ ਪੋਰਾ ਪਰ ਸਾਡੇ ਬੱਚੇ ਨੇ ਸਾਡੇ ਸਕੂਲ ਦੇ ਵਿੱਚ 10 ਸਾਲ ਤੋਂ ਪ੍ਰਿੰਸੀਪਲ ਨਹੀਂ ਹੈਗਾ ਜੀ ਅਸੀਂ ਆਪ ਜਾਨੀ ਸਾਡਾ ਜਿਹੜਾ ਸਟਾਫ ਆ ਉਹ ਇੱਕ ਨੂੰ ਤਿਆਰ ਕਰਕੇ ਮੂਹਰੇ ਲਾ ਰਿਹਾ 36 ਟੀਚਰਾਂ ਚੋਂ 29 ਸਾਡੇ ਸਕੂਲ ਦੇ ਵਿੱਚ ਟੀਚਰ ਨੇ ਜਿਹੜੇ ਪ੍ਰਾਈਵੇਟ ਰੱਖੇ ਨੇ ਸਾਰਾ ਉਹ ਅਸੀਂ ਆਪਦੇ ਕੋਲੋਂ ਪੈਸੇ ਦੇ ਕੇ ਸਾਡੇ ਪਿੰਡ ਵੱਲੋਂ ਫੰਡ ਦੇ ਕੇ ਸਕੂਲ ਵੱਲੋਂ ਟੀਚਰਾਂ ਵੱਲੋਂ ਪੈਸੇ ਪਾ ਕੇ ਤਾਂ ਉਹ ਟੀਚਰ ਰੱਖੇਗਾ ਨੇ ਕੀ ਗੱਲ ਭਗਵੰਤ ਮਾਨ ਸਾਹਿਬ ਜਿਹੜੇ ਸਿੱਖਿਆ ਕ੍ਰਾਂਤੀ ਦਾ ਨਾਹਰਾ ਲਾ ਰਹੇ ਨੇ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਸਕੂਲ ਦੇ ਵਿੱਚ ਮਤਲਬ ਟੀਚਰਸ ਹੈ ਨਹੀਂ ਸਰ ਕੰਦਾਂ ਦੇ ਉੱਤੇ ਜਿਵੇਂ ਕਹਿੰਦੇ ਆ ਪਲਾਸਟਰ ਕਰਕੇ ਸਿੱਖਿਆ ਕ੍ਰਾਂਤੀ ਨਹੀਂ ਆਉਣੀ ਇਹਦਾ ਸਾਨੂੰ ਜਵਾਬ ਦੇ ਦਿਓ ਜੀ ਇਹਦਾ ਜਵਾਬ ਇਹ ਹੈ ਜੀ ਕਿ ਪਲਾਸਟਰ ਨਾਲ ਸਿੱਖਿਆ ਨਹੀਂ ਹੈ ਜੀ ਜਿਹੜੀਆਂ ਉਹ ਨਹੀਂ ਹੈ ਜੀ ਅਲਮੁਸਲਮ ਮਖਮਲੀ ਆਵਾਜ਼ਾਂ ਆ ਰਹੀਆਂ ਆਮ ਆਦੀ ਪਾਰਟੀ ਦੀ ਕਹਣਾ ਤਾਂ ਹਾਲੇ ਉਹ ਹੋਰ ਕੋਈ ਗੋਸ਼ੋਂ ਦੇ ਪੰਨੇ ਆਏ ਸਾਨੂੰ ਲਿਖਿਆ ਜਰਮਤ ਵਿੱਚ ਸਰ ਤੁਸੀਂ ਹਾਣ ਬਦਲੀਆਂ ਦਾ ਮਤਲਬ ਤਾਂ ਵੀ ਬਦਲੀਆਂ ਦਾ ਹੋਣਾ ਹੈ ਠੀਕ ਹੈ ਜੀ ਸਰ ਇੱਕ ਮਿੰਟ ਸਰ ਜਿਹੜਾ ਤੁਸੀਂ ਅਧਗਠਨ ਕਰਨਾ ਭਗਵੰਤਮਾਨ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਜਦੋਂ ਅਸੀਂ ਅਧਗਠਨ ਕਰਾਂਗੇ ਅਸੀਂ ਜਿਹੜੇ ਬੰਦੇ ਨੇ ਗਾਰਾ ਫੜਾਇਆ ਜਿਹੜੇ ਬੰਦੇ ਨੇ ਇੱਟ ਲਾਈਆ ਸੀ ਉਹ ਮਿਸਤਰੀ ਦਾ ਨਾਮ ਪਾਵਾਂਗੇ ਬੋਰਡਾਂ ਤੇ ਗਾਰੇ ਦੇ ਵਿੱਚ ਮਜ਼ਦੂਰ ਜਿਹੜੇ ਮਜ਼ਦੂਰ ਨੇ ਗਾਰਾ ਫੜਾਇਆ ਉਹਦਾ ਨਾਮ ਪਾਵਾਂਗੇ ਅੱਜ ਤੁਹਾਡਾ ਹਰਜੋਤ ਸਿੰਘ ਬੈਸ ਮੰਤਰੀ ਸਾਹਿਬ ਜੀ ਡਾਕਟਰ ਜਮੀਲੂ ਰਹਿਮਾਨ ਜੀ ਸਰਦਾਰ ਭਗਵੰਤ ਸਿੰਘ ਮਾਨ ਸਰ ਉਹ ਮਜ਼ਦੂਰ ਕਿੱਥੇ ਨੇ ਜਿਨ੍ਹਾਂ ਨੇ ਇਹ ਕੰਧਾਂ ਕੱਢੀਆਂ ਜਿਨ੍ਹਾਂ ਦੇ ਭਗਵੰਤ ਮਾਨ ਸਾਹਿਬ ਨੇ ਕਿਹਾ ਸੀਗਾ ਵੀ ਮੈਂ ਨਾਮ ਪਾਉਂਗਾ ਅੱਜ ਉਹ ਮਜ਼ਦੂਰਾਂ ਦਾ ਕਿਉਂ ਨਹੀਂ ਨਾਮ ਪਿਆ ਕਿਉਂਕਿ ਉਦੋਂ ਕਾਲੀ ਕਾਂਗਰਸ ਹੀ ਪਾਉਂਦੇ ਸੀ ਇਹ ਭਗਵੰਤ ਮਾਨ ਸਾਹਿਬ ਦਾ ਆਪ ਦਾ ਸਵਾਲ ਹੈ ਦੱਸੋ ਜੀ ਇੱਕ ਸਾਰੇ 75 ਸਾਲ ਲੱਗੇ ਆਜ਼ਾਦੀ ਆ ਇਹਨੂੰ ਛੋਟੀ ਸਰਕਾਰ ਆ ਇਹਨੂੰ 3 ਸਾਲ ਹੋ ਗਏ ਇੱਕ ਮਿੰਟ ਜੀ 1 ਮਹੀਨਾ ਲੰਘ ਗਿਆ ਪਰਸੋ ਨਾ ਲੰਘ ਗਿਆ ਮਲੇਰ ਕੋਲੇ ਜ਼ਿਲ੍ਹੇ ਦੇ ਵਿੱਚੋਂ ਵੀਡੀਓ ਦਫ਼ਤਰ ਦੇ ਵਿੱਚੋਂ ਪੋਸਟ ਪਾਈ ਗਈ ਦੀ 1 ਮਈ ਦੀ ਕੋਈ ਛੁੱਟੀ ਨਹੀਂ ਸਾਡੇ ਪਿੰਡ ਨਰੇਗਾ ਵਾਲਿਆਂ ਨੂੰ ਬੁਲਾਇਆ ਗਿਆ ਕੰਮ ਤੇ ਸਰਕਾਰ ਸਾਡੇ ਰਹਿਬਰ ਨਹੀਂ ਜੀ ਉਹ ਜਿਹੜੇ ਸੀਧ ਹੋਏ ਨੇ ਸਾਨੂੰ 800 ਘੰਟੇ ਡਿਊਟੀ ਦਿਵਾਉਣ ਵਾਸਤੇ ਸਾਡੇ ਉਹ ਗੁਰੂ ਨੇ ਜੇ ਸਾਡੇ ਰਹਿਬਰਾਂ ਨੇ ਸਾਨੂੰ ਜਨਮ ਦਿਨ ਸੀਧੀ ਜਿਹੜਾ ਨਹੀਂ ਮਨਾਉਣ ਦਿੱਤਾ ਜਾਂਦਾ ਕੀ ਸਾਡੇ ਤੇ ਤਿਆਗਾਰ ਦੀ ਮਜ਼ਦੂਰੀ ਤੇ ਸਰਕਾਰ ਮਲੇਰ ਕੋਲੇ ਨੇ ਪੋਸਟ ਪੈਨਾਂ ਜੀ ਤੁਹਾਨੂੰ ਵੀਡੀਓ ਦਫ਼ਤਰ ਨੇ ਕੌਣ ਨੇ ਕੌਣ ਨੇ ਲਿਖ ਕੇ ਪਾਇਆ ਵੀ ਤੁਸੀਂ ਨਾ ਤੁਮੇ ਸੁਪਤੀ ਨਹੀਂ ਕਰਦੀ ਕੰਮ ਤੇ ਹੁਣਾਂ ਦੱਸੋ ਜੀ ਮਜ਼ਦੂਰ ਵੀ ਕਿੱਧਰ ਨੂੰ ਜਾਣ ਉਹ ਬਿਲਡਿੰਗ ਜਿਹੜੀ ਤੁਸੀਂ ਤੇ ਘਾਟਨ ਕਰਨਾ ਮੰਜ਼ੂਰਾਂ ਦੇ ਸਿਰ ਤੇ ਤੁਸੀਂ ਬੱਤਣ ਲੰਘੜਿਆ ਮੰਜ਼ੂਰਾਂ ਦੀਆਂ ਜਿਹੜੀਆਂ ਆਸਾਂ ਨੇ ਕਿ ਉਹ ਨਿਵਾ ਥੱਲੇ ਦਬ ਗਈਆਂ ਤੁਸੀਂ ਸਾਨੂੰ ਇੱਕ ਗੱਲ ਇਹ ਦੇਖੋ ਜੀ ਤੁਸੀਂ ਕੱਲਾ ਮਲੇਕ ਕੋਲੇ ਦੇ ਵਿੱਚੋਂ ਮਜ਼ਦੂਰਾਂ ਨੂੰ ਕਿਉਂ ਸੁਟਿਆਰ ਜੀ ਖੰਡ ਵਿੱਚ ਮੇਰੇ ਅੱਜ ਰਹਿ ਬਣਾ ਦਾ ਦਿਨ ਬਣਾਉਣ ਵਾਸਤੇ ਸਾਨੂੰ ਕਿਉਂ ਛੁੱਟੀ ਨਹੀਂ ਕਰੀ ਗਈ ਜਿਹੜੀ 1 ਮਈ ਦੀ ਨਾ ਸਰਕਾਰੀ ਛੁੱਟੀ ਸੀ ਆਦਰ ਕਿਸੇ ਵੀ ਅਧਿਕਾਰੀ ਨੇ ਮਨੂਰ ਸਾਹਿਬ ਦੇ ਦਫ਼ਤਰ ਦੀ ਜ਼ਰੂਰਤ ਹੈ ਹਾਂ ਜੀ ਉਹਨਾਂ ਕੋਲ ਜਵਾਬ ਦੇ ਪਾਣੀ ਇੱਕ ਗੱਲ ਹੋਰ ਆ ਸਰ ਦਫ਼ਤਰ ਬੰਦਾ ਮੈਂ ਪੁੱਛਿਆ ਸੈਪੀ ਸਾਹਿਬ ਨੂੰ ਵੀ ਅੱਜ ਮਨਦੂਰ ਹੈ ਤੁਸੀਂ ਦਫ਼ਤਰ ਖੋਲ੍ਹਿਆ ਹਾਂ ਬਿਲਕੁਲ ਸਰਕਾਰੀ ਜੋਤੀ ਸੀ ਆਪਾਂ ਸਾਰਿਆਂ ਨੇ ਅਸੀਂ ਸਰਪੋਰਟ ਅਸੀਂ ਨਵੇਗਾ ਵਾਲੇ ਕੋਲੇ ਚਲੋ ਕੰਮ ਚੱਲਦਾ ਅਸੀਂ ਹੁਣ ਪਸਾਉਨੇ ਵੀ ਉੱਧਰ ਸੁੱਕੀ ਆਇਆ ਕੋਈ ਨਾ ਸਰ ਇੱਕ ਹੋਰ ਆ ਜੀ ਤੁਸੀਂ ਮੰਡੀ ਦਾ ਅਧਿਕਾਰ ਇੱਕ ਮਿੰਟ ਤੁਸੀਂ ਮੰਡੀ ਦਾ ਅਧਿਕਾਰ ਨਿਰਕਰ ਕਰਕੇ ਗਏ ਜੀ ਬੋਲੀ ਲਾ ਕੇ ਕਿਉਂ ਤੁਸੀਂ ਮੰਡੀ ਰਾਜ ਦੇ ਹਾਲਾਤ ਦੇਖੇ ਨੇ 8 ਦਿਨਾਂ 10 ਦਿਨਾਂ ਤੋਂ ਲੈ ਕੇ ਮਜ਼ਦੂਰ ਬੈਠੇ ਨੇ ਜਿਹੜਾ ਕੁਝ ਕਮਾਇਆ ਉੱਥੇ ਹੀ ਖਾਈ ਜਾਂਦੇ ਆ ਤੁਸੀਂ ਬੋਲੀ ਕਰਕੇ ਬਾਗੇ ਮੁੜ ਕੇ ਮੰਡੀ ਦਾ ਪੁੱਛਿਆ ਮਜ਼ਦੂਰ ਵੀ ਉਹ ਕਿੱਧਰ ਜਾਣਗੇ ਜੀ ਅਸੀਂ ਕੀ ਲੈ ਕੇ ਆਵਾਂਗੇ ਕਿਹੜੀ ਗਰੰਟੀ ਨੂੰ ਆਗਰ ਕੋਈ ਉੱਥੇ ਦਿੱਕਤ ਸੀ ਤੁਸੀਂ ਮੈਨੂੰ ਫੋਨ ਕਰਕੇ ਅਸੀਂ ਦਿੱਕਤ ਤੁਸੀਂ ਆਏ ਦੱਸੋ ਜੀ ਤੁਹਾਡੇ ਕੋਲੇ ਰੋਜ਼ ਰਿਪੋਰਟ ਨਹੀਂ ਆਉਂਦੀ ਸਾਰੀਆਂ ਮੰਡੀਆਂ 'ਚ ਇਹੀ ਹਾਲ ਆ ਜੀ ਕੁਝ ਕਹਿੰਦੇ ਸਾਰੀਆਂ ਮੰਡੀਆਂ ਦਾ ਪਰ ਅਸੀਂ 7 ਬੰਦੇ ਨੇ ਉਹ ਕਦੇ 10 ਦਿਨਾਂ ਤੋਂ ਨਹੀਂ ਆਉਂਦੇ ਅੰਨ ਨੂੰ ਅੱਧਾ ਭਰ ਜਾਂਦੇ ਆ ਮੈਂ ਕਿਹੜੇ ਮੈਚ ਨੂੰ ਨਾ ਜਾਊਗਾ ਕਿ ਅਗਲਾ ਚੰਗਾ ਹੁੰਦਾ ਦੇਖੋ ਮੇਰੀ ਗੱਲ ਸਮੋ ਅਗਰ ਕੋਈ ਵੀ ਕਿਸੇ ਹਾਂ ਜੀ ਕੋਈ ਪ੍ਰੋਬਲਮ ਆਈ ਹੈ ਮੈਨੂੰ ਮਤਲਬ ਚਲਾ ਗਿਆ ਮੈਂ ਤੁਰੰਤ ਉਹ ਹੱਲ ਕਰਾਈ ਹੈ ਠੀਕ ਹੈ ਜੀ ਤੇ ਮੈਂ ਕਮੰਡੀਆਂ ਜਾਪ ਕੇ ਆ ਰਹੀਆਂ ਕਿਹਦੇ ਪਤਾ ਹੀ ਕਰਾਈ ਹੈ ਕਿਉਂਕਿ ਮੈਂ ਕੋਈ ਨਾ ਖਾਨ ਨਹੀਂ ਆ ਮੈਂ ਵੀ ਤੁਹਾਡੇ ਵਰਗੇ ਸਮਾਜ ਨੂੰ ਇਹ ਇੱਕ ਗੱਲ ਕਹਿੰਦੇ ਜੀ ਅਸੀਂ 30 ਸਾਲ ਪਹਿਲਾਂ ਇੱਕ ਮਿੰਟ ਪੁੱਛੀ ਅਸੀਂ ਸਰ 30 ਸਾਲ ਪਹਿਲਾਂ ਤੁਹਾਡੇ ਨਾਮ ਰਲ ਕੇ ਕਹਿੰਦੇ ਹੁੰਦੇ ਤੇ ਵੀ ਧੋਤੀ ਟੋਪੀ ਵਾਲਾ ਬਾਹਰੋਂ ਮੁੱਕਰ ਗਿਆ ਅੱਜ ਵੀ ਤਾਂ ਉਹੀ ਸਰਕਾਰਾਂ ਨੇ ਅਸੀਂ ਉਦੋਂ ਵੀ ਮਜ਼ਦੂਰ ਤੇ ਅੱਜ ਵੀ ਮਜ਼ਦੂਰ ਆ ਅਸੀਂ 30 ਸਾਲ ਪਹਿਲਾਂ ਵੀ ਆਪਣੇ ਹੱਕਾਂ ਵਾਸਤੇ ਲੜਦੇ ਤੇ ਅਸੀਂ ਹਰ ਅੱਜ ਵੀ ਲੜਦੇ ਆ ਅਸੀਂ ਉਦੋਂ ਵੀ ਤੁਹਾਡੇ ਨਾਲ ਰਾਜਨੀਤੀ ਲੜਦੇ ਤੇ ਅਸੀਂ ਕਹਿੰਦੇ ਤੇ ਇਹ ਸਰਕਾਰ ਆ ਬਾਹਰੋਂ ਮੁੱਕਰਦੀ ਆ ਜੀ ਤੁਸੀਂ ਮਮ ਗੱਲ ਹੋਮੇ ਜੀ ਜੀ ਸੁੱਤੀ ਮਾਤਰਾ ਵੀ ਬਹੁਤ ਜਨ ਸਮਾਜ ਪਾਰਟੀ ਜੀ ਮੇਰੇ ਨਾਲ ਤੇ ਅਰੇ ਅਸੀਂ ਉਦੋਂ ਕਹਿੰਦੇ ਨਹੀਂ ਤੁਹਾਡੇ ਨਾਲ ਲੋ ਇਕੱਠੇ ਕੰਮ ਕੀਤਾ ਸਾਡੀ ਅੱਜ ਗੱਲਾਂ ਕਰਦੇ ਹੋ ਤੁਸੀਂ ਯਾ ਆਪਾਂ ਚਾਰ ਬੰਦਿਆਂ ਦੀ ਗੱਲ ਕਰਨ ਜੋਗੇ ਹੋਈਆਂ ਤੇ ਆਪਾਂ ਇਕੱਠੇ ਸੰਘਰਸ਼ ਕੀਤਾ ਸਰ ਅਸੀਂ ਉਹੀ ਕਹਿੰਦੇ ਵੀ ਸਾਡੇ ਤੋਂ ਬੜੀ ਥੋੜਾ ਉੱਦੇ ਦੀ ਹੁੰਦੀ ਅੱਜ ਜੇ ਸਾਡਾ ਹੱਲ ਹੀ ਹੋਇਆ ਕੋਈ ਨਹੀਂ ਦੱਸ ਸੁਣੋ ਅੱਜ ਇਹਨਾਂ ਉੱਪਰ ਨੇ ਤੁਸੀਂ ਉੱਪਰ ਵਾਲੇ ਦੀ ਕਿਰਪਾ ਮੰਨੋ ਅਪਣੀ ਤੁਹਾਨੂੰ ਸਰਪੰਚ ਵੀ ਬਣਾਇਆ ਨਹੀਂ ਤੋਂ ਅਸੀਂ ਕਹਿੰਦੇ ਸਾਰੇ ਤੁਸੀਂ ਹੋਏ ਦੱਸੋ ਵੀ ਸਾਡੇ ਦਾ ਕੀ ਹਾਲ ਹੈ ਅੱਜ ਪੰਜਰਾ ਦੇ ਬਿਨਾਂ ਹਾਲ ਨਿਕਾਣ ਦੇ ਨਾਲ ਮਤਲਬ ਹੈ ਵੀ ਜੋ ਕਿ ਕੋਈ ਦਿੱਕਤ ਹੈ ਉਹ ਤੋਂ ਮੇਰੇ ਧਿਆਨ ਤੇ ਜਾ ਰਿਹਾ ਕੋ ਛੋਟੋ ਕੋ ਨੰਬਰ ਹੈ ਅੱਛਾ ਪਛਲੇ ਪੜਾ ਹਾਂਜੀ ਦੇ ਵਿੱਚ ਕੀ ਹੈ ਤੁਸੀਂ ਇਸ ਤੋਂ ਅੱਗੇ ਵੀ ਸਰਕਾਰ ਨਾਲ ਗੱਲ ਕਰਾਓ ਇਸਮ ਇਨਕੁਆਇਰੀ ਕਰੀ ਹਾਂ ਉਹ ਜੋ ਅਰੇਂਜਮੈਂਟ ਕਰ ਚੁੱਕੀ ਹੈ ਜੀ ਉਹ ਬੰਦਾ ਬਾਹਰ ਹੋ ਕੇ ਖੜਨੇ ਪਈ ਹੈ ਜਿਹੜੇ ਕਿਸਾਨਾਂ ਨੇ ਉੱਥੇ ਟੀਚਰਾਂ ਨੇ ਵਿਰੋਧ ਕਰਿਆ ਸੀ ਕਿ ਸਾਡੇ ਸਕੂਲ ਦਾ ਬਾਰਦੀਆਂ ਤੇ ਆਣੀ ਹੈ ਸਾਡਾ ਲਾਗਾ ਹਾਂਜੀ ਹਾਂ ਉਹ ਬੰਦੇ ਅੰਦਰ ਵੀ ਦੇਖਿਆ ਆਜੋ ਅੰਦਰ ਵੀ ਦੇਖਿਆ ਇਕਤਾਦਾਰ ਦੀ ਬਗੜੋ ਬਿਲਕੁਲ ਬਦਲੋ ਜਾਂ ਇੱਕ ਤਾਂ ਬੈਠ ਕੇ ਗੱਲ ਕਰ ਲੈ ਸਰ ਜੀ ਸਰ ਕਰਨ ਤੇ ਨਾ ਗੱਲ ਕਰਦੇ ਮੈਂ ਸੀਐਮ ਸਾਹਿਬ ਨੂੰ ਦੇਖੋ ਪਰਸੋਂ ਨੂੰ ਇਹ ਮਾੜੀ ਪ੍ਰੋਬਲਮ ਹੋਣੀ ਹੈ ਮਿਲਾਂ ਚ ਹੈ ਸਰ ਭੁਜਾਨਤਾ ਪਰਸੋਂ ਹੀ ਜਲਾ ਦਿਆ ਆ ਗੱਲ ਹਾਂ ਮੈਨੂੰ ਮੈਂ ਆਪਾਂ ਬੈਠ ਕੇ ਗੱਲ ਕਰ ਲੈਂਦੇ ਮੈਂ ਉਸੇ ਨਾਲ ਕਰੀ ਸੀਐਮ ਸਾਹਿਬ ਨਾਲ ਡਿਸਕਸ ਕਰ ਲਉ ਮੈਂ ਕਿਹਦੀ ਦੱਸਾਂ ਮੈਂ ਪੂਰੇ ਆਨ ਚਲ ਰਹੇ ਨੇ ਇਹ ਆਪਣਾ ਬਹੁਤ ਬਦੂਗਾ ਨਹੀਂ ਜਿਹਦਾ ਕੋਈ ਨਹੀਂ ਕਰ ਲੈਣ ਸਰ ਤੁਸੀਂ ਮੰਡੀ ਦੇ ਸੌਣੀ ਦੇ ਸੀਜ਼ਨ ਇਹ ਗੱਲ ਕਰਕੇ ਗਏ ਹੋ ਸੌਣੀ ਦਾ ਸੀਜ਼ਨ ਤੁਸੀਂ ਸਾਰੇ ਗੱਲ ਕਹਿ ਕੇ ਗਿਓ ਉਹਦੇ ਮੁਹੀਂ ਵੀ ਮੰਡੀ ਦੇ ਵਿੱਚ ਬਾਥਰੂਮ ਬਣਨਗੇ ਪਰ ਹਜੇ ਤੱਕ ਨਹੀਂ ਬਣੇ